ਬਾਬੂ ਜੀ, ਮਿੰਨਤ ਵਾਲੀ ਗੱਲ ਆ, ਤੁਸੀਂ ਗੱਲ ਮੰਨ ਲਓ।
ਪਤਾ ਕੀ ਹੈ ਜੀ ਸਰਪੰਚ ਸਾਹਿਬ, ਪਹਿਲਾਂ ਤੁਸੀਂ ਬਹੁਤ ਧੱਕਾ ਕਰ ਗਏ।
ਨਹੀਂ, ਧੱਕੇ ਵਾਲੀ ਗੱਲ ਨਹੀਂ ਜੀ, ਹੁਣ ਇਹ ਵੀ ਮਾਸੀ ਦਾ ਮੁੰਡਾ ਹੈਗਾ, ਫਿਰ ਇਹ ਆਖੂ ਮੇਰੇ ਨਾਲ ਧੋਖਾ ਕਰ ਗਿਆ।
ਚਲੋ ਊਂ ਤਾਂ ਆਪਾਂ ਤਰਤਾਲੀ ਹਜ਼ਾਰ ਕਿਹਾ, ਤੁਸੀਂ ਕੋਈ ਗੱਲ ਨਹੀਂ ਚਾਲੀ ਹਜ਼ਾਰ ਰੁਪਏ ਦੇ ਦਿਓ ਬਸ, ਹੋਰ ਦੱਸੋ।
ਨਹੀਂ ਜੀ, ਮੈਨੂੰ ਤਾਂ ਉਹਨੇ ਦੀ ਲਾਓ ਜੀ, ਡਿਲੀਵਰੀ ਵੀ ਫ੍ਰੀ ਦੇਣੀ ਪਊਗੀ।
ਉਹ ਅੱਗੇ ਨੂੰ ਕੰਮ ਵੀ ਬਹੁਤ ਵਧਾ ਤੇ ਦੇਖੋ ਫੋਮ ਕਿੰਨੀ ਪਾਈ ਹੋਈ ਹੈ।
ਨਹੀਂ ਜੀ, ਇਹ ਤਾਂ ਮੈਨੂੰ ਪਤਾ ਕੁਆਲਿਟੀ ਤਾਂ ਤੁਹਾਡੀ ਕੋਈ ਨਿੰਦਣਯੋਗ ਹੈ ਨਹੀਂ ਜੀ, ਉਹਨੇ ਦੀ ਲਾਓ ਜਿੰਨੇ ਦਾ ਪਹਿਲਾਂ ਦਿੱਤਾ ਸੀ।
ਲੋਕ ਟੇਬਲਾਂ ਦੇ ਫੋਮ ਪਾਉਂਦੇ ਨੇਗੇ। ਮਰਜ਼ੀ ਹੈ ਸਰਪੰਚ ਸਾਹਿਬ ਤੁਹਾਡੀ, ਪੂਰੇ ਨਹੀਂ ਹੁੰਦੇ ਪੈਸੇ।
ਨਹੀਂ, ਪੈਸੇ ਤਾਂ ਪੂਰੇ ਜਿਵੇਂ ਮਰਜ਼ੀ ਕਰੋ ਜੀ, ਲਿਹਾਜ਼ ਵੀ ਹੁੰਦੀ ਹੈ ਜੀ। ਫਿਰ ਅਠੱਤੀ ਹਜ਼ਾਰ ਦੇ ਅੱਗੇ ਅਸੀਂ ਅਠੱਤੀ ਹੁਣ ਦੇਵਾਂਗੇ।
ਅਠੱਤੀ ਹਜ਼ਾਰ ਦਾ ਸਰਪੰਚ ਸਾਹਿਬ ਪੈਸੇ ਨਹੀਂ ਪੂਰੇ ਹੁੰਦੇ।
ਨਹੀਂ ਨਹੀਂ, ਇਹਨੂੰ ਤਾਂ ਦਵਾਉਣੀ ਦਵਾਉਣਾ ਜੀ, ਜੇ ਕੋਈ ਵੀਡੀਓ ਦੇਖ ਕੇ ਆ ਗਿਆ, ਬੇਨਤੀ ਵਾਲੀ ਗੱਲ ਆ, ਉਹਨੂੰ ਵੀ ਅਠੱਤੀ ਹਜ਼ਾਰ ਦਾ ਲਾਉਣਾ ਪਊਗਾ ਜੀ।
ਕੋਈ ਗੱਲ ਨਹੀਂ, ਅਠੱਤੀ ਹਜ਼ਾਰ ਦਾ ਲਾ ਦਾਂਗੇ, ਹੋਰ ਦੱਸੋ ਜੀ।
ਡਿਲੀਵਰੀ ਹਰੇਕ ਨੂੰ ਫ੍ਰੀ ਲਾਉਣੀ ਪਊ ਜੀ। ਕ- ਕੋਈ ਹੋਰ ਆ ਕੇ ਕਲਰ ਕਹਦੇ ਮੈਨੂੰ ਆਹ ਕਲਰ ਚਾਹੀਦਾ, ਉਹ ਵੀ ਦੇਣਾ ਪਊ ਜੀ।
ਉਹ ਕਲਰ ਜਿਹੜਾ ਗਾਹਕ ਕਹੂਗਾ ਬਣਾ ਦਾਂਗੇ।
ਆਹ ਸੋਫਾ ਮਿੱਤਰੋ, ਤੁਸੀਂ ਕਿਸੇ ਹੋਰ ਸ਼ੋਰੂਮ ਤੇ ਜਾਓਗੇ ਪਤਾ ਕਿੰਨੇ ਦਾ ਹੋਊਗਾ? ਪੰਜਾਹ ਹਜ਼ਾਰ ਦਾ, ਸੱਠ ਹਜ਼ਾਰ ਦਾ। ਦੋ ਤਾਂ ਆਹ ਆ ਗਈਆਂ ਕੁਰਸੀਆਂ ਜੀਆਂ, ਆਹ ਸੋਫਾ ਆ। ਕਿੰਨੇ ਸੀਟਡ ਹੈ ਜੀ ਇਹ?
ਇਹ ਤਿੰਨ ਸੀਟ ਉਹ ਹੈ ਜੀ, ਤਿੰਨ ਸੀਟ ਇਹ ਹੈ, ਦੋ ਕੁਰਸੀਆਂ ਨੇ, ਨਾਲ ਟੇਬਲ ਹੈ, ਨਾਲ ਕਾਰਨਰ ਹੈ।
ਤੇ ਮਿਲੂ ਕਿੰਨੇ ਦਾ ਹੈ? ਅਠੱਤੀ ਹਜ਼ਾਰ ਰੁਪਏ ਦਾ। ਮਿਲੂ ਕਿੱਥੋਂ? Maharaja furniture Raikot. ਬਾਕੀ ਵੀਡੀਓ ਕਰ ਦਿਓ ਸ਼ੇਅਰ, ਜਿਹਨੇ ਵੀ ਇਹ ਸੋਫਾ ਮੰਗਵਾਉਣਾ ਹੈਗਾ ਸਕਰੀਨ ਤੇ ਚੱਲ ਰਿਹਾ ਨੰਬਰ ਤੇ ਫੋਨ ਮਾਰ ਦਿਓ, ਆਉਣ ਦੀ ਲੋੜ ਵੀ ਨਹੀਂ, ਆਨਲਾਈਨ ਹੀ ਘਰੇ ਆ ਜਾਊਗਾ।
ਆਨਲਾਈਨ ਜੇ ਆਨਲਾਈਨ ਬੁਕਿੰਗ ਕਰਾਉਣੀ ਹੈ, ਹਜ਼ਾਰ ਰੁਪਏ ਬੁਕਿੰਗ ਹੈ, ਬਾਕੀ ਸੈਂਤੀ ਹਜ਼ਾਰ ਰੁਪਏ ਉਹ ਦੇਣਾ ਜਦੋਂ ਤੁਹਾਡੇ ਘਰੇ ਸੋਫਾ ਪਹੁੰਚ ਗਿਆ।
ਹਜ਼ਾਰ ਰੁਪਿਆ ਬੇਫਿਕਰ ਹੋ ਕੇ ਪਾ ਦਿਓ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ, ਪੂਰੀ ਜ਼ਿੰਮੇਵਾਰੀ ਆ ਮਹਾਰਾਜਾ ਦੀ ਜ਼ਿੰਮੇਵਾਰੀ ਮੈਂ ਲੈਣਾ। ਕਰ ਦਿਓ ਸ਼ੇਅਰ, ਧੰਨਵਾਦ ਜੀ।